ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਭਗਤ ਰਵਿਦਾਸ ਜੀ ਦੇ ਇੱਕ ਬਹੁਤ ਹੀ ਮਸ਼ਹੂਰ ਤੇ ਗਹਿਰੇ ਸ਼ਬਦ ਤੇ ਗੱਲ ਕਰਨੀ ਹੈ, ਮਾਟੀ ਕੋ ਪੁਤਰਾ ਕੈਸੇ ਨਚਤੂ ਹੈ। ਸਾਡੇ ਕੋਲ ਨਾ ਇੱਕ ਲੇਖ ਹੈ ਜਿਹੜਾ ਇਸ ਦੀ ਬੜੀ ਚੰਗੀ ਤਰ੍ਹਾਂ ਵਿਆਖਿਆ ਕਰਦਾ ਹੈ, ਮਤਲਬ ਇਸ ਦੇ ਅੰਦਰ ਦੇ ਰੂਹਾਨੀ ਭੇਤਾਂ ਨੂੰ ਖੋਲ੍ਹਦਾ ਹੈ। ਤੇ ਆਪਣੀ ਇਸ ਗੱਲਬਾਤ ਦਾ ਮਕਸਦ ਸਿਰਫ ਸ਼ਬਦ ਦੇ ਅਰਥ ਸਮਝਣਾ ਨਹੀਂ, ਸਗੋਂ ਉਹ ਜਿਹੜੀ ਪੂਰੀ ਇੱਕ ਰੂਹਾਨੀ ਯਾਤਰਾ ਹੈ ਨਾ, ਜਿਸ ਦਾ ਨਕਸ਼ਾ ਇਹ ਸ਼ਬਦ ਖਿੱਚਦਾ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਕਿਵੇਂ ਕੋਈ ਇਨਸਾਨ ਮਿੱਟੀ ਦੇ ਪੁਤਲੇ ਵਾਲੀ ਸੋਚ ਤੋਂ ਉੱਪਰ ਉੱਠਦਾ ਹੈ ਤੇ ਫਿਰ ਪਰਮਾਤਮਾ ਦੇ ਪ੍ਰੇਮ ਵਿੱਚ ਉਹ ਜਿਹੜੀ ਆਤਮਕ ਨਾਚ ਦੀ ਅਵਸਥਾ ਹੈ, ਉੱਥੋਂ ਤੱਕ ਪਹੁੰਚਦਾ ਹੈ। ਤੇ ਲੇਖ ਕਹਿੰਦਾ ਹੈ ਕਿ ਇਹ ਸਾਰਾ ਕੁਝ ਨਾ ਸਮਰਪਣ ਤੇ ਟਿਕਿਆ ਹੋਇਆ ਹੈ, ਪ੍ਰਭੂ ਪ੍ਰੇਮ ਤੇ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ, ਇਸ ਸਫ਼ਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਬਦ ਦੀ ਪਹਿਲੀ ਤੁਕ ਹੈ, ਮਾਟੀ ਕੋ ਪੁਤਰਾ ਕੈਸੇ ਨਚਤੂ ਹੈ। ਹੁਣ ਇਹ ਮਿੱਟੀ ਦਾ ਪੁਤਲਾ, ਇਹ ਰੂਪਕ ਇੰਨਾ ਜ਼ੋਰਦਾਰ ਕਿਉਂ ਹੈ? ਲੇਖ ਕੀ ਕਹਿੰਦਾ ਇਸ ਬਾਰੇ? ਉਹਨਾਂ ਨੇ ਇਹੀ ਕਿਉਂ ਚੁਣਿਆ ਸ਼ੁਰੂਆਤ ਲਈ?
ਹਾਂਜੀ, ਇਹ ਸਵਾਲ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਾਰੇ ਸ਼ਬਦ ਦੀ ਨੀਂਹ ਹੈ, ਐਵੇਂ ਕਹਿ ਲਓ। ਲੇਖ ਦੇ ਹਿਸਾਬ ਨਾਲ ਮਿੱਟੀ ਦਾ ਪੁਤਲਾ ਸਿਰਫ ਸਰੀਰ ਦੀ ਗੱਲ ਨਹੀਂ ਕਰ ਰਿਹਾ ਹੈ। ਇਹ ਤਾਂ ਮਤਲਬ ਮਨੁੱਖੀ ਹੋਂਦ ਜਿਹੜੀ ਹੈ, ਉਹ ਕਿੰਨੀ ਨਾਸ਼ਵਾਨ ਹੈ, ਕਿੰਨੀ ਕਮਜ਼ੋਰ ਹੈ, ਅਸਥਾਈ ਹੈ, ਉਸ ਦਾ ਬਹੁਤ ਤਕੜਾ ਪ੍ਰਤੀਕ ਹੈ ਜੀ। ਜਿਵੇਂ ਹੁਣ ਮਿੱਟੀ ਦਾ ਪੁਤਲਾ, ਉਹ ਤਾਂ ਬੇਜਾਨ ਹੈ, ਆਪ ਤਾਂ ਹਿੱਲ ਨਹੀਂ ਸਕਦਾ, ਹੈ ਨਾ? ਉਸੇ ਤਰ੍ਹਾਂ ਇਹ ਸਰੀਰ ਵੀ ਪੰਜ ਤੱਤਾਂ ਤੋਂ ਬਣਿਆ, ਆਕਾਸ਼, ਹਵਾ, ਅੱਗ, ਪਾਣੀ, ਮਿੱਟੀ, ਤੇ ਮਿੱਟੀ ਨੂੰ ਮੁੱਖ ਮੰਨਿਆ ਗਿਆ। ਇਹਦੀ ਆਪਣੀ ਕੋਈ ਸਦਾ ਰਹਿਣ ਵਾਲੀ ਤਾਕਤ ਨਹੀਂ ਹੈ। ਬਣਦਾ ਹੈ, ਕੁਝ ਚਿਰ ਰਹਿੰਦਾ ਹੈ ਤੇ ਫਿਰ ਮਿੱਟੀ 'ਚ ਮਿਲ ਜਾਂਦਾ ਹੈ। ਤਾਂ ਭਗਤ ਜੀ ਇਸ ਰੂਪਕ ਨਾਲ ਸ਼ੁਰੂ 'ਚ ਇਹ ਦੱਸ ਰਹੇ ਨੇ ਕਿ ਭਾਈ, ਜਿਸ ਸਰੀਰ ਤੇ ਆਪਾਂ ਇੰਨਾ ਮਾਣ ਕਰਦੇ ਹਾਂ, ਇਹ ਤਾਂ ਬੜਾ ਕਮਜ਼ੋਰ ਹੈ, ਨਾਸ਼ਵਾਨ ਹੈ। ਤੇ ਫਿਰ ਅੱਗੇ ਕੈਸੇ ਨਚਤ ਹੈ ਦਾ ਮਤਲਬ ਹੈ ਕਿ ਇਹ ਪੁਤਲਾ ਆਪ ਨਹੀਂ ਨੱਚ ਰਿਹਾ, ਇਹਨੂੰ ਨਚਾਉਣ ਵਾਲਾ ਕੋਈ ਹੋਰ ਹੈ, ਪਰਮਾਤਮਾ, ਸਿਰਜਣਹਾਰ। ਇਹ ਸਾਰਾ ਸੰਸਾਰ, ਆਪਣਾ ਜੀਵਨ, ਇਹ ਸਭ ਉਸ ਦੀ ਇੱਕ ਵੱਡੀ ਲੀਲਾ ਹੈ, ਇਹ ਖੇਡ ਹੈ। ਤੇ ਇਸ ਖੇਡ ਵਿੱਚ ਆਪਾਂ ਸਾਰੇ ਪਾਤਰ ਹਾਂ, ਉਸ ਦੇ ਹੁਕਮ 'ਚ ਚੱਲ ਰਹੇ ਹਾਂ। ਇਹ ਸੱਚ ਨੂੰ ਪਛਾਣ ਲੈਣਾ, ਇਹੀ ਅਸਲ 'ਚ ਪਹਿਲਾ ਕਦਮ ਹੈ ਰੂਹਾਨੀ ਜਾਗਰਤੀ ਵੱਲ। ਇਹ ਸਮਝਣਾ ਕਿ ਆਪਾਂ ਖੁਦ ਮੁਖਤਾਰ ਨਹੀਂ, ਸਗੋਂ ਇੱਕ ਵੱਡੀ ਬ੍ਰਹਮ ਯੋਜਨਾ ਦਾ ਹਿੱਸਾ ਹਾਂ।
ਇਹ ਪੁਤਲੇ ਵਾਲੀ ਗੱਲ ਸੱਚੀਂ ਸੋਚਣ ਲਾ ਦਿੰਦੀ ਹੈ ਆਪਣੀ ਅਸਲੀਅਤ ਬਾਰੇ। ਪਰ ਫਿਰ ਲੇਖ ਇੱਕ ਕਦਮ ਅੱਗੇ ਜਾਂਦਾ ਹੈ, ਉਹ ਪਤੰਗ ਵਾਲੇ ਰੂਪਕ ਦੀ ਗੱਲ ਕਰਦਾ ਹੈ, ਜਿੱਥੇ ਭਗਤ ਜੀ ਕਹਿੰਦੇ ਨੇ ਕਿ ਉਹ ਤਾਂ ਪਰਮਾਤਮਾ ਦੇ ਹੱਥਾਂ ਦੀ ਤੰਦ ਤੇ ਨੱਚਣ ਵਾਲੀ ਪਤੰਗ ਵਾਂਗ ਹੋ ਗਏ ਨੇ। ਹੁਣ ਇੱਕ ਬੇਜਾਨ ਪੁਤਲੇ ਵਾਂਗ ਨੱਚਣਾ ਤੇ ਇੱਕ ਪਤੰਗ ਵਾਂਗ, ਮਤਲਬ ਡੋਰ ਨਾਲ ਬੱਝ ਕੇ ਨੱਚਣਾ, ਇਹਨਾਂ 'ਚ ਕੀ ਫਰਕ ਹੈ? ਲੇਖ ਕੀ ਕਹਿੰਦਾ ਇਸ ਬਾਰੇ? ਇਹ ਜਿਹੜਾ ਪੂਰਾ ਸਮਰਪਣ ਹੈ, ਇਹਦਾ ਅਨੁਭਵ ਕਿਹੋ ਜਿਹਾ ਹੁੰਦਾ ਹੈ?
ਹਾਂਜੀ, ਬਹੁਤ ਵਧੀਆ ਨੁਕਤਾ ਚੁੱਕਿਆ ਹੈ। ਪੁਤਲਾ ਤਾਂ ਹੋ ਸਕਦਾ ਹੈ ਮਜਬੂਰੀ 'ਚ ਨੱਚ ਰਿਹਾ ਹੋਵੇ ਜਾਂ ਅਗਿਆਨਤਾ 'ਚ, ਪਰ ਪਤੰਗ ਦਾ ਰੂਪਕ ਉਹ ਇੱਕ ਵੱਖਰੀ ਅਵਸਥਾ ਦਿਖਾਉਂਦਾ ਹੈ। ਲੇਖ ਦੱਸਦਾ ਹੈ ਕਿ ਇਹ ਚੇਤਨ ਸਮਰਪਣ ਹੈ, ਮਤਲਬ ਜਾਣਬੁੱਝ ਕੇ ਕੀਤਾ ਗਿਆ ਸਮਰਪਣ। ਦੇਖੋ, ਪਤੰਗ ਹਵਾ 'ਚ ਉੱਡਦੀ ਹੈ, ਉਹਦੇ 'ਚ ਜਾਨ ਹੈ, ਹੈ ਨਾ? ਪਰ ਉਹਦੀ ਉਡਾਣ, ਉਹਦੀ ਦਿਸ਼ਾ, ਉਚਾਈ, ਸਭ ਕੁਝ ਡੋਰ ਫੜਨ ਵਾਲੇ ਦੇ ਹੱਥ 'ਚ ਹੈ।
ਬਿਲਕੁਲ ਇਸੇ ਤਰ੍ਹਾਂ ਜਦੋਂ ਭਗਤ ਇਸ ਹਾਲਤ 'ਚ ਪਹੁੰਚਦਾ ਹੈ ਤਾਂ ਉਹ ਆਪਣੀ ਮੈਂ, ਆਪਣੀ ਮਰਜ਼ੀ, ਆਪਣਾ ਹੰਕਾਰ, ਜਿਹਨੂੰ ਆਪਾਂ ਹਉਮੈ ਕਹਿੰਦੇ ਆ, ਉਹ ਜਾਣਬੁੱਝ ਕੇ ਪਿਆਰ ਨਾਲ ਪਰਮਾਤਮਾ ਨੂੰ ਸੌਂਪ ਦਿੰਦਾ ਹੈ। ਇਹ ਫਿਰ ਮਜਬੂਰੀ ਦਾ ਨਾਚ ਨਹੀਂ ਰਹਿੰਦਾ, ਇਹ ਭਰੋਸੇ ਦਾ, ਪ੍ਰੇਮ ਦਾ ਨਾਚ ਬਣ ਜਾਂਦਾ ਹੈ। ਤੇ ਲੇਖ ਮੁਤਾਬਿਕ ਇਸ ਅਵਸਥਾ ਦਾ ਅਨੁਭਵ ਬਿਲਕੁਲ ਨਿਸ਼ਚਿੰਤ ਹੋਣ ਵਾਲਾ ਹੈ, ਪੂਰੀ ਤਰ੍ਹਾਂ ਨਿਰਭਰਤਾ ਵਾਲਾ। ਭਗਤ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਮੈਨੂੰ ਚਲਾਉਣ ਵਾਲਾ, ਮੈਨੂੰ ਸੰਭਾਲਣ ਵਾਲਾ, ਮੇਰੀ ਡੋਰ ਫੜਨ ਵਾਲਾ ਖੁਦ ਪਰਮਾਤਮਾ ਹੈ। ਫਿਰ ਕੋਈ ਡਰ ਨਹੀਂ ਰਹਿੰਦਾ, ਕੋਈ ਫਿਕਰ ਨਹੀਂ। ਹਰ ਕੰਮ, ਹਰ ਸੋਚ, ਹਰ ਬੋਲ ਸਭ ਉਸ ਦੀ ਰਜ਼ਾ ਵਿੱਚ ਹੁੰਦਾ ਹੈ। ਇਹ ਬੜਾ ਗਹਿਰਾ ਰਿਸ਼ਤਾ ਬਣ ਜਾਂਦਾ ਹੈ ਜਿੱਥੇ ਆਪਣਾ ਵੱਖਰਾਪਣ ਮਿਟ ਜਾਂਦਾ ਹੈ ਤੇ ਭਗਤ ਪਰਮਾਤਮਾ ਦੇ ਹੁਕਮ 'ਚ ਇੱਕ ਸੁਰ ਹੋ ਜਾਂਦਾ ਹੈ। ਹਾਂਜੀ, ਇਹ ਪੁਤਲੇ ਦੀ ਬੇਜਾਨੀ ਤੋਂ ਉੱਪਰ ਉੱਠ ਕੇ ਇੱਕ ਜੀਵੰਤ ਪ੍ਰੇਮ ਭਰਿਆ ਸਮਰਪਣ ਹੈ।
ਵਾਹ, ਇਹ ਸਮਰਪਣ ਦੀ ਅਵਸਥਾ ਜਿੱਥੇ ਆਪਣੀ ਮਰਜ਼ੀ ਹੀ ਮੁੱਕ ਜਾਵੇ, ਸੱਚੀ ਬਹੁਤ ਉੱਚੀ ਗੱਲ ਹੈ। ਅੱਛਾ, ਇਸ ਤੋਂ ਬਾਅਦ ਸ਼ਬਦ ਵਿੱਚ ਤੇ ਲੇਖ ਵਿੱਚ ਕੁਝ ਹੋਰ ਬਦਲਾਵਾਂ ਦਾ ਜ਼ਿਕਰ ਹੈ ਜਿਹੜੇ ਇਸ ਸਮਰਪਿਤ ਅਵਸਥਾ ਵਿੱਚ ਆਉਂਦੇ ਨੇ, ਜਿਵੇਂ ਪੈਰਾਂ ਵਿੱਚ ਘੁੰਗਰੂ, ਫਿਰ ਸਿਰ ਉੱਤੇ ਮਸਲ ਪਾਈ ਹੋਈ ਤੇ ਸਭ ਤੋਂ ਜ਼ਰੂਰੀ, ਅੱਖਾਂ ਤੋਂ ਹਉਮੈ ਅਤੇ ਮਾਇਆ ਦੇ ਭਰਮ ਹਟ ਚੁੱਕੇ ਹਨ ਤੇ ਨਾਲ ਹੀ ਇਹ ਵੀ ਕਿ ਨਜ਼ਰ ਥਿਰ ਨਹੀਂ ਰਹਿੰਦੀ। ਲੇਖ ਇਹਨਾਂ ਚਿੰਨ੍ਹਾਂ ਨੂੰ ਕਿਵੇਂ ਸਮਝਾਉਂਦਾ ਹੈ, ਖਾਸ ਕਰਕੇ ਜਿਹੜੇ ਬਾਹਰੀ ਚਿੰਨ੍ਹ ਨੇ, ਘੁੰਗਰੂ, ਮਸਲ, ਇਹ ਅੰਦਰੂਨੀ ਬਦਲਾਅ ਨਾਲ ਕਿਵੇਂ ਜੁੜੇ ਨੇ?
ਹਾਂਜੀ, ਲੇਖ ਇਹਨਾਂ ਨੂੰ ਨਾ ਦੋ ਪੱਧਰਾਂ ਤੇ ਦੇਖਦਾ ਹੈ, ਪੈਰਾਂ ਵਿੱਚ ਘੁੰਗਰੂ ਤੇ ਸਿਰ ਉੱਤੇ ਮਸਲ। ਮਸਲ ਮਤਲਬ ਸ਼ਾਇਦ ਕੋਈ ਪਗੜੀ ਜਾਂ ਕੋਈ ਤਾਜ ਵਰਗੀ ਚੀਜ਼, ਸਨਮਾਨ ਦਾ ਪ੍ਰਤੀਕ। ਇਹਨਾਂ ਨੂੰ ਬਾਹਰੀ ਪ੍ਰਗਟਾਵੇ ਵਾਂਗ ਦੇਖਿਆ ਜਾ ਸਕਦਾ ਹੈ। ਸ਼ਾਇਦ ਇਹ ਉਸ ਰੂਹਾਨੀ ਨਾਚ ਦਾ ਹਿੱਸਾ ਨੇ, ਭਗਤ ਦੀ ਜਿਹੜੀ ਭੂਮਿਕਾ ਹੈ ਪਰਮਾਤਮਾ ਦੀ ਖੇਡ ਵਿੱਚ, ਉਸ ਦਾ ਸ਼ਿੰਗਾਰ, ਜਾਂ ਹੋ ਸਕਦਾ ਉਸ ਦੀ ਖੁਸ਼ੀ ਦਾ, ਉਸ ਦੇ ਸਮਰਪਣ ਦਾ ਬਾਹਰੀ ਦਿਖਾਵਾ ਹੋਣ। ਪਰ ਲੇਖ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਹਨਾਂ ਬਾਹਰੀ ਚੀਜ਼ਾਂ ਦਾ ਅਸਲ ਮਹੱਤਵ ਤਾਂ ਹੀ ਹੈ ਜੇ ਅੰਦਰ ਵੀ ਬਦਲਾਅ ਆਇਆ ਹੋਵੇ, ਨਹੀਂ ਤਾਂ ਕੁਝ ਨਹੀਂ। ਅਸਲ ਤਬਦੀਲੀ ਅੰਦਰ ਹੁੰਦੀ ਹੈ। ਅੱਖਾਂ ਤੋਂ ਹਉਮੈ ਅਤੇ ਮਾਇਆ ਦੇ ਭਰਮ ਹਟ ਚੁੱਕੇ ਹਨ। ਹਉਮੈ ਮਤਲਬ ਮੈਂ, ਮੇਰਾ ਦਾ ਭਾਵ, ਆਪਣੀ ਵੱਖਰੀ ਹਸਤੀ ਦਾ ਘਮੰਡ। ਇਹ ਸਭ ਤੋਂ ਵੱਡਾ ਪਰਦਾ ਹੈ, ਸਾਨੂੰ ਸੱਚ ਨਹੀਂ ਦੇਖਣ ਦਿੰਦਾ। ਤੇ ਮਾਇਆ, ਉਹ ਸਿਰਫ ਪੈਸਾ ਧੇਲਾ ਜਾਂ ਦੁਨੀਆ ਦੀਆਂ ਚੀਜ਼ਾਂ ਹੀ ਨਹੀਂ, ਸਗੋਂ ਉਹਨਾਂ ਨਾਲ ਜਿਹੜਾ ਮੋਹ ਹੈ, ਉਹਨਾਂ ਨੂੰ ਪੱਕਾ ਸਮਝਣ ਦਾ ਭੁਲੇਖਾ ਹੈ, ਦੁਨਿਆਵੀ ਰਿਸ਼ਤੇ ਨਾਤੇ ਉਹਨਾਂ ਦੀ ਖਿੱਚ, ਇਹ ਸਭ ਮਾਇਆ ਹੈ। ਤੇ ਲੇਖ ਕਹਿੰਦਾ ਹੈ ਜਦੋਂ ਸਮਰਪਣ ਪੱਕਾ ਹੋ ਜਾਂਦਾ ਨਾ, ਤਾਂ ਰੱਬ ਦੀ ਮਿਹਰ ਨਾਲ ਇਹ ਦੋਵੇਂ ਪਰਦੇ, ਹਉਮੈ ਤੇ ਮਾਇਆ, ਅੱਖਾਂ ਅੱਗੋਂ ਹਟ ਜਾਂਦੇ ਨੇ।
ਅੱਛਾ।
ਹਾਂਜੀ, ਫਿਰ ਸੱਚਾਈ ਜਿਵੇਂ ਉਹ ਹੈ ਉਵੇਂ ਹੀ ਦਿਸਣ ਲੱਗ ਪੈਂਦੀ ਹੈ। ਤੇ ਜਿਹੜੀ ਗੱਲ ਹੈ ਨਜ਼ਰ ਥਿਰ ਨਹੀਂ ਰਹਿੰਦੀ, ਇਸ ਦਾ ਮਤਲਬ ਲੇਖ ਮੁਤਾਬਿਕ ਭਟਕਣਾ ਜਾਂ ਬੇਚੈਨੀ ਨਹੀਂ ਹੈ, ਬਿਲਕੁਲ ਨਹੀਂ।
ਅੱਛਾ, ਫਿਰ?
ਸਗੋਂ ਇਸ ਦਾ ਮਤਲਬ ਹੈ ਕਿ ਹੁਣ ਨਜ਼ਰ ਦੁਨਿਆਵੀ ਚੀਜ਼ਾਂ ਦੀ ਕੈਦ 'ਚ ਨਹੀਂ ਰਹਿੰਦੀ, ਉਹਨਾਂ ਤੇ ਟਿਕੀ ਨਹੀਂ ਰਹਿੰਦੀ। ਪਹਿਲਾਂ ਜਿੱਥੇ ਨਜ਼ਰ ਸਿਰਫ ਬਾਹਰ ਦੇਖਦੀ ਸੀ, ਦੁਨੀਆ ਦੇ ਪਦਾਰਥਾਂ 'ਚ, ਰੂਪਾਂ 'ਚ ਉਲਝੀ ਰਹਿੰਦੀ ਸੀ, ਹੁਣ ਉਹ ਅੰਦਰਮੁਖੀ ਹੋ ਜਾਂਦੀ ਹੈ, ਉਸ ਅਦਿੱਖ ਸੱਚ ਵੱਲ, ਪਰਮਾਤਮਾ ਵੱਲ ਲੱਗੀ ਰਹਿੰਦੀ ਹੈ। ਹਰ ਚੀਜ਼ ਵਿੱਚ ਹਰ ਪਲ ਉਸੇ ਦਾ ਹੀ ਰੂਪ ਦਿਸਦਾ ਹੈ। ਇਸ ਲਈ ਨਜ਼ਰ ਇੱਕ ਥਾਂ ਤੇ, ਮਤਲਬ ਦੁਨੀਆ ਤੇ ਟਿਕੀ ਨਹੀਂ ਰਹਿੰਦੀ, ਸਗੋਂ ਹਮੇਸ਼ਾ ਸੱਚ ਵੱਲ ਵਹਿੰਦੀ ਰਹਿੰਦੀ ਹੈ। ਇਹ ਤਾਂ ਨਜ਼ਰੀਆ ਹੀ ਬਦਲ ਗਿਆ, ਦੁਨੀਆ ਨੂੰ ਇੱਕ ਨਵੇਂ ਰੂਹਾਨੀ ਨਜ਼ਰੀਏ ਨਾਲ ਦੇਖਣਾ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਹੈ। ਨਜ਼ਰੀਆ ਬਦਲ ਜਾਣਾ, ਹਉਮੈ ਮਾਇਆ ਦੇ ਪਰਦੇ ਹਟ ਜਾਣੇ। ਇਸ ਤੋਂ ਬਾਅਦ ਲੇਖ ਇੱਕ ਹੋਰ ਅਹਿਮ ਪੜਾਅ ਦੱਸਦਾ ਹੈ, ਜਦੋਂ ਭਗਤ ਨੂੰ ਨਾਮ ਦੀ ਚੁਨਕਾਰ ਸੁਣਾਈ ਦਿੰਦੀ ਹੈ। ਇਹ ਕੀ ਅਨੁਭਵ ਹੈ? ਤੇ ਲੇਖ ਕੀ ਕਹਿੰਦਾ ਹੈ, ਇਹ ਅਨੁਭਵ ਕਿਵੇਂ ਮਨ ਵਿੱਚ ਵੈਰਾਗ ਪੈਦਾ ਕਰਦਾ ਹੈ? ਮਤਲਬ ਦੁਨੀਆ ਤੋਂ ਉਪਰਾਮਤਾ ਤੇ ਨਾਲੇ ਅਗਿਆਨਤਾ ਦੀ ਹਾਲਤ ਨੂੰ ਕਿਵੇਂ ਖਤਮ ਕਰ ਦਿੰਦਾ ਹੈ? ਕੀ ਤਾਕਤ ਹੈ ਇਸ ਚੁਨਕਾਰ ਵਿੱਚ?
ਹਾਂਜੀ, ਲੇਖ ਨਾਮ ਦੀ ਚੁਨਕਾਰ ਨੂੰ ਨਾ ਇੱਕ ਬਹੁਤ ਹੀ ਗਹਿਰਾ ਤੇ ਕੀ ਕਹਿੰਦੇ ਨੇ, ਰਹੱਸਮਈ ਅਨੁਭਵ ਦੱਸਦਾ ਹੈ। ਇਹ ਸਿਰਫ ਕੰਨਾਂ ਨਾਲ ਸੁਣਨ ਵਾਲੀ ਕੋਈ ਆਵਾਜ਼ ਨਹੀਂ ਹੈ। ਇਹ ਤਾਂ ਪਰਮਾਤਮਾ ਦੇ ਨਾਮ ਦਾ, ਉਹਦੇ ਸ਼ਬਦ ਦਾ, ਜਾਂ ਐਵੇਂ ਕਹਿ ਲਓ ਉਹਦੀ ਹੋਂਦ ਦਾ ਅੰਦਰੂਨੀ ਅਹਿਸਾਸ ਹੈ, ਇੱਕ ਰੂਹਾਨੀ ਗੂੰਜ। ਉਹ ਬ੍ਰਹਮ ਸੰਗੀਤ ਹੈ ਜਿਹੜਾ ਆਤਮਾ ਨੂੰ ਜਗਾ ਦਿੰਦਾ ਹੈ। ਲੇਖ ਇਸ ਨੂੰ ਇੱਕ ਚੰਗਿਆੜੀ ਵਾਂਗ ਦੱਸਦਾ ਹੈ ਜਿਹੜੀ ਅੰਦਰ ਸੁੱਤੀ ਪਈ ਰੂਹਾਨੀ ਚੇਤਨਾ ਨੂੰ ਭੜਕਾ ਦਿੰਦੀ ਹੈ। ਤੇ ਜਦੋਂ ਇਹ ਚੁਨਕਾਰ ਅੰਦਰ ਵੱਜਦੀ ਹੈ ਨਾ, ਤਾਂ ਇੱਕ ਅਜਿਹਾ ਅਲੌਕਿਕ ਆਨੰਦ, ਅਜਿਹੀ ਸ਼ਾਂਤੀ, ਅਜਿਹਾ ਰਸ ਮਿਲਦਾ ਹੈ ਕਿ ਉਹਦੇ ਅੱਗੇ ਦੁਨੀਆ ਦੇ ਸਾਰੇ ਸੁੱਖ, ਸਾਰੇ ਪਦਾਰਥ ਬਹੁਤ ਫਿੱਕੇ, ਬੇਰਸ, ਬੇਮਤਲਬ ਲੱਗਣ ਲੱਗ ਪੈਂਦੇ ਨੇ। ਇਹੀ ਕਾਰਨ ਹੈ ਕਿ ਇਸ ਅਨੁਭਵ ਨਾਲ ਆਪਣੇ ਆਪ ਹੀ ਵੈਰਾਗ ਪੈਦਾ ਹੋ ਜਾਂਦਾ ਹੈ। ਵੈਰਾਗ ਦਾ ਮਤਲਬ ਦੁਨੀਆ ਨਾਲ ਨਫ਼ਰਤ ਕਰਨਾ ਨਹੀਂ, ਸਗੋਂ ਦੁਨਿਆਵੀ ਖਿੱਚਾਂ ਤੋਂ ਉਪਰਾਮ ਹੋ ਜਾਣਾ, ਬੇਪਰਵਾਹ ਹੋ ਜਾਣਾ। ਜਦੋਂ ਕਿਸੇ ਨੂੰ ਹੀਰਾ ਲੱਭ ਜਾਵੇ, ਉਹ ਕੱਚ ਦੇ ਟੁਕੜਿਆਂ ਨੂੰ ਤਾਂ ਆਪੇ ਹੀ ਛੱਡ ਦਿੰਦਾ ਹੈ ਨਾ।
ਹਾਂ, ਸਹੀ ਗੱਲ ਹੈ।
ਬਸ ਉਹੀ ਗੱਲ ਹੈ। ਨਾਮ ਦੇ ਰਸ ਅੱਗੇ ਦੁਨੀਆ ਦੇ ਰਸ ਫਿੱਕੇ ਪੈ ਜਾਂਦੇ ਨੇ। ਤੇ ਜਿੱਥੋਂ ਤੱਕ ਅਗਿਆਨਤਾ ਦੀ ਹਾਲਤ ਖਤਮ ਹੋਣ ਦੀ ਗੱਲ ਹੈ, ਲੇਖ ਦੱਸਦਾ ਹੈ ਕਿ ਨਾਮ ਦਾ ਅਨੁਭਵ ਹੀ ਅਸਲ ਗਿਆਨ ਹੈ, ਅਸਲੀ ਸਮਝ। ਇਹ ਉਹ ਸੱਚਾਈ ਦਾ ਚਾਨਣ ਹੈ ਜਿਹੜਾ ਸਾਨੂੰ ਸਾਡੀ ਅਸਲੀਅਤ ਦੱਸਦਾ ਹੈ, ਪਰਮਾਤਮਾ ਨਾਲ ਸਾਡਾ ਰਿਸ਼ਤਾ ਸਮਝਾਉਂਦਾ ਹੈ, ਦੁਨੀਆ ਦੀ ਨਾਸ਼ਵਾਨਤਾ ਦਿਖਾਉਂਦਾ ਹੈ। ਜਿਵੇਂ ਸੂਰਜ ਚੜ੍ਹਨ ਨਾਲ ਹਨੇਰਾ ਆਪੇ ਦੂਰ ਹੋ ਜਾਂਦਾ ਹੈ, ਬਿਲਕੁਲ ਉਸੇ ਤਰ੍ਹਾਂ ਨਾਮ ਦੇ ਇਸ ਅੰਦਰੂਨੀ ਚਾਨਣ ਨਾਲ ਜਨਮਾਂ ਜਨਮਾਂ ਦੀ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ।
ਵਾਕਈ ਬਹੁਤ ਡੂੰਘਾ ਅਸਰ ਹੈ ਇਸ ਨਾਮ ਦੀ ਚੁਨਕਾਰ ਦਾ, ਵੈਰਾਗ ਵੀ ਤੇ ਗਿਆਨ ਵੀ। ਅੱਛਾ, ਇਸ ਅਨੁਭਵ ਤੋਂ ਬਾਅਦ ਫਿਰ ਲੇਖ ਮੁਤਾਬਿਕ ਇਹ ਰੂਹਾਨੀ ਯਾਤਰਾ ਕਿੱਥੇ ਪਹੁੰਚਦੀ ਹੈ? ਉਦੋਂ ਫਿਰ ਪਰਮਾਤਮਾ ਨਾਲ ਪ੍ਰੀਤ ਜਾਂ ਲਗਨ ਦੀ ਗੱਲ ਆਉਂਦੀ ਹੈ, ਜਿਹੜੀ ਇੰਨੀ ਪੱਕੀ ਹੋ ਜਾਂਦੀ ਹੈ ਕਿ ਭਾਵੇਂ ਪਰਮਾਤਮਾ ਦੀ ਝਲਕ ਥੋੜ੍ਹੀ ਜਿਹੀ ਮਿਲੇ ਜਾਂ ਨਾ ਵੀ ਮਿਲੇ, ਉਸ ਪ੍ਰੀਤ 'ਚ ਕੋਈ ਫਰਕ ਨਹੀਂ ਪੈਂਦਾ। ਇਸ ਬਿਨਾਂ ਸ਼ਰਤ ਅਟੁੱਟ ਲਗਨ ਬਾਰੇ ਲੇਖ ਕੀ ਕਹਿੰਦਾ ਹੈ? ਇਹ ਕਿਵੇਂ ਪੈਦਾ ਹੁੰਦੀ ਹੈ?
ਲੇਖ ਇਸ ਅਵਸਥਾ ਨੂੰ ਭਗਤੀ ਦੀ ਮਤਲਬ ਪਰਿਪੱਕਤਾ, ਉਹਦੀ ਸਿਖਰ ਮੰਨਦਾ ਹੈ। ਸ਼ੁਰੂ ਸ਼ੁਰੂ 'ਚ ਹੋ ਸਕਦਾ ਹੈ ਭਗਤੀ ਕਰਦੇ ਹੋਏ ਮਨ 'ਚ ਹੋਵੇ ਕਿ ਹਾਂ, ਰੱਬ ਦੇ ਦਰਸ਼ਨ ਹੋ ਜਾਣ, ਉਹਦੀ ਝਲਕ ਮਿਲ ਜਾਵੇ ਜਾਂ ਕੋਈ ਹੋਰ ਫਲ ਮਿਲ ਜਾਵੇ। ਪਰ ਜਦੋਂ ਨਾਮ ਦੀ ਚੁਨਕਾਰ ਨਾਲ ਅੰਦਰੋਂ ਅਨੁਭਵ ਹੁੰਦਾ ਹੈ ਨਾ ਤੇ ਪ੍ਰੀਤ ਜਾਗਦੀ ਹੈ ਨਾ, ਤਾਂ ਇਹ ਲਗਨ ਆਪ ਹੀ ਮੰਜ਼ਿਲ ਬਣ ਜਾਂਦੀ ਹੈ।
ਇਹ ਫਿਰ ਕਿਸੇ ਬਾਹਰੀ ਚੀਜ਼ ਤੇ ਨਿਰਭਰ ਨਹੀਂ ਰਹਿੰਦੀ। ਭਾਵੇਂ ਰੱਬ ਦੇ ਦਰਸ਼ਨ ਹੋਣ, ਨਾ ਹੋਣ, ਭਾਵੇਂ ਦੁਨੀਆ ਦੇ ਹਾਲਾਤ ਜਿਵੇਂ ਮਰਜ਼ੀ ਹੋਣ, ਭਗਤ ਦੀ ਇਹ ਅੰਦਰ ਦੀ ਲਗਨ, ਉਹ ਖਿੱਚ, ਉਹ ਪਿਆਸ ਲਗਾਤਾਰ ਬਣੀ ਰਹਿੰਦੀ ਹੈ। ਲੇਖ ਇਸ ਨੂੰ ਸ਼ੁੱਧ ਪ੍ਰੇਮ ਦੀ ਅਵਸਥਾ ਕਹਿੰਦਾ ਹੈ ਜੀ। ਜਿਵੇਂ ਮਾਂ ਬੱਚੇ ਨੂੰ ਪਿਆਰ ਕਰਦੀ ਹੈ ਬਿਨਾਂ ਕਿਸੇ ਸ਼ਰਤ ਦੇ, ਜਾਂ ਜਿਵੇਂ ਪਤੰਗਾ ਸ਼ੰਮਾ ਵੱਲ ਖਿੱਚਿਆ ਜਾਂਦਾ ਹੈ ਭਾਵੇਂ ਸੜਨ ਦਾ ਡਰ ਹੋਵੇ, ਬਿਲਕੁਲ ਉਸੇ ਤਰ੍ਹਾਂ ਭਗਤ ਦੀ ਪ੍ਰੀਤ ਹੁੰਦੀ ਹੈ, ਬਿਨਾਂ ਕਿਸੇ ਮਤਲਬ ਦੇ, ਬਿਨਾਂ ਕਿਸੇ ਮੰਗ ਦੇ। ਇਹ ਸੌਦੇਬਾਜ਼ੀ ਵਾਲੀ ਭਗਤੀ ਨਹੀਂ ਹੁੰਦੀ ਕਿ ਜੇ ਤੂੰ ਮੈਨੂੰ ਆਹ ਦੇਵੇਂਗਾ ਤਾਂ ਮੈਂ ਤੇਰੀ ਭਗਤੀ ਕਰਾਂਗਾ। ਨਾ, ਇਹ ਤਾਂ ਇੱਕ ਐਸੀ ਹਾਲਤ ਹੈ ਜਿੱਥੇ ਪਰਮਾਤਮਾ ਨਾਲ ਜੁੜੇ ਰਹਿਣਾ ਹੀ ਆਪਣੇ ਆਪ ਸਭ ਤੋਂ ਵੱਡਾ ਸੁੱਖ ਹੈ, ਸਭ ਤੋਂ ਵੱਡਾ ਇਨਾਮ ਹੈ। ਇਹ ਲਗਨ ਇੱਕ ਪੱਕੀ ਅੰਦਰੂਨੀ ਅਵਸਥਾ ਬਣ ਜਾਂਦੀ ਹੈ, ਇੱਕ ਅਟੁੱਟ ਰਿਸ਼ਤਾ ਜਿਹੜਾ ਬਾਹਰੀ ਹਾਲਾਤਾਂ ਨਾਲ ਬਦਲਦਾ ਨਹੀਂ।
ਸਮਝਣੀ ਵੀ ਔਖੀ ਹੈ ਇਹ ਬਿਨਾਂ ਸ਼ਰਤ ਵਾਲੀ ਪ੍ਰੀਤ ਦੀ ਅਵਸਥਾ ਤੇ ਪਾਉਣੀ ਵੀ। ਖੈਰ, ਅੱਗੇ ਚੱਲਦੇ ਹਾਂ। ਸ਼ਬਦ ਦੇ ਅਖੀਰ ਵਿੱਚ ਤੇ ਜਿਵੇਂ ਲੇਖ ਵੀ ਦੱਸਦਾ ਹੈ, ਭਗਤ ਰਵਿਦਾਸ ਜੀ ਫਿਰ ਉਸ ਆਖਰੀ ਅਵਸਥਾ ਦੀ ਗੱਲ ਕਰਦੇ ਨੇ ਜਿੱਥੇ ਉਹ ਪ੍ਰਭੂ ਦੀ ਪ੍ਰੇਮ ਲਗਨ ਵਿੱਚ ਮਸਤ ਹੋ ਕੇ ਆਤਮਿਕ ਤੌਰ ਤੇ ਨੱਚ ਰਹੇ ਹਨ। ਤੇ ਲੇਖ ਖਾਸ ਤੌਰ ਤੇ ਕਹਿੰਦਾ ਹੈ ਕਿ ਇਹ ਸਰੀਰ ਦਾ ਨਾਚ ਨਹੀਂ ਹੈ। ਤਾਂ ਫਿਰ ਇਹ ਆਤਮਿਕ ਨਾਚ ਕੀ ਚੀਜ਼ ਹੈ ਅਸਲ ਵਿੱਚ? ਲੇਖ ਇਹਨੂੰ ਕਿਵੇਂ ਸਮਝਾਉਂਦਾ ਹੈ? ਇਹਦਾ ਅਨੁਭਵ ਕਿਹੋ ਜਿਹਾ ਹੋਵੇਗਾ?
ਬਿਲਕੁਲ ਬਿਲਕੁਲ। ਲੇਖ ਇਸ ਨੁਕਤੇ ਨੂੰ ਬਹੁਤ ਸਾਫ਼ ਕਰਦਾ ਹੈ, ਕਿਉਂਕਿ ਇਹ ਸਾਰੀ ਯਾਤਰਾ ਦਾ ਕੀ ਕਹਿੰਦੇ ਨੇ, ਸਿਖਰ ਹੈ। ਇਹ ਆਤਮਕ ਨਾਚ ਕੋਈ ਸਰੀਰਕ ਹਰਕਤ ਨਹੀਂ, ਕੋਈ ਦੁਨਿਆਵੀ ਜਸ਼ਨ ਨਹੀਂ। ਇਹ ਤਾਂ ਇੱਕ ਬਹੁਤ ਹੀ ਸੂਖਮ ਤੇ ਅੰਦਰੂਨੀ ਹਾਲਤ ਦਾ ਰੂਪ ਹੈ ਜੀ। ਲੇਖ ਕਹਿੰਦਾ ਹੈ ਕਿ ਆਤਮਾ ਦੀ ਉਹ ਪਰਮ ਖੁਸ਼ੀ ਹੈ, ਉਹ ਆਨੰਦ, ਉਹ ਖੇੜਾ ਹੈ ਜਿਹੜਾ ਉਦੋਂ ਪੈਦਾ ਹੁੰਦਾ ਹੈ ਜਦੋਂ ਆਤਮਾ ਪੂਰੀ ਤਰ੍ਹਾਂ ਪਰਮਾਤਮਾ ਦੇ ਪ੍ਰੇਮ ਵਿੱਚ ਲੀਨ ਹੋ ਜਾਂਦੀ ਹੈ, ਮਤਲਬ ਉਹਦੇ 'ਚ ਇੱਕਮਿਕ ਹੋ ਜਾਂਦੀ ਹੈ, ਜਿਹਨੂੰ ਲੀਨਤਾ ਕਹਿੰਦੇ ਆ। ਜਦੋਂ ਹਉਮੈ ਬਿਲਕੁਲ ਮੁੱਕ ਜਾਂਦੀ ਹੈ, ਮਾਇਆ ਦਾ ਕੋਈ ਅਸਰ ਨਹੀਂ ਰਹਿੰਦਾ, ਜਦੋਂ ਸਿਰਫ ਸ਼ੁੱਧ ਪਿਆਰ ਤੇ ਸਮਰਪਣ ਹੁੰਦਾ ਹੈ, ਤਾਂ ਆਤਮਾ ਇੱਕ ਅਜਿਹੀ ਅੰਦਰੂਨੀ ਲੈਅ ਵਿੱਚ, ਇੱਕ ਅਜਿਹੇ ਬ੍ਰਹਮ ਸੰਗੀਤ ਵਿੱਚ ਹੁੰਦੀ ਹੈ ਜਿਸ ਨੂੰ ਆਤਮਿਕ ਨਾਚ ਕਿਹਾ ਗਿਆ ਹੈ। ਇਸ ਅਵਸਥਾ ਵਿੱਚ ਆਤਮਾ ਪਰਮਾਤਮਾ ਦੀ ਰਜ਼ਾ ਵਿੱਚ ਪੂਰੀ ਤਰ੍ਹਾਂ ਸਹਿਜ ਹੁੰਦੀ ਹੈ, ਆਨੰਦ ਵਿੱਚ ਹੁੰਦੀ ਹੈ। ਕੋਈ ਖਿੱਚੋਤਾਣ ਨਹੀਂ, ਕੋਈ ਦੁਵਿਧਾ ਨਹੀਂ, ਸਿਰਫ ਮਿਲਾਪ ਹੈ, ਖੁਸ਼ੀ ਹੈ। ਇਹ ਉਸ ਰੂਹਾਨੀ ਸਫ਼ਰ ਦਾ ਕੁਦਰਤੀ ਨਤੀਜਾ ਹੈ ਜਿਸ ਦਾ ਜ਼ਿਕਰ ਸ਼ਬਦ 'ਚ ਕਦਮ ਬ ਕਦਮ ਕੀਤਾ ਗਿਆ। ਮਿੱਟੀ ਦੇ ਪੁਤਲੇ ਦੀ ਬੇਬਸੀ ਤੋਂ ਸ਼ੁਰੂ ਹੋ ਕੇ, ਫਿਰ ਸਮਰਪਣ, ਪਤੰਗ ਰਾਹੀਂ ਹਉਮੈ ਮਾਇਆ ਤੋਂ ਛੁੱਟ ਕੇ, ਨਾਮ ਦੀ ਛੁਣਕਾਰ ਸੁਣ ਕੇ, ਅਟੁੱਟ ਪ੍ਰੀਤ ਜੋੜ ਕੇ ਤੇ ਅਖੀਰ ਵਿੱਚ ਇਸ ਆਤਮਿਕ ਨਾਚ ਦੀ ਪਰਮ ਅਵਸਥਾ ਤੱਕ ਪਹੁੰਚਣਾ। ਇਹ ਇੱਕ ਤਰ੍ਹਾਂ ਨਾਲ ਆਤਮਾ ਦਾ ਆਪਣੇ ਅਸਲੀ ਘਰ ਪਰਮਾਤਮਾ ਵਿੱਚ ਵਾਪਸ ਪਰਤ ਕੇ ਉਹਦੇ ਨਾਲ ਇੱਕ ਹੋ ਜਾਣ ਦਾ ਜਸ਼ਨ ਹੈ।
ਸੋ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਲੇਖ ਦੇ ਹਿਸਾਬ ਨਾਲ ਇਸ ਸ਼ਬਦ ਦਾ ਮੁੱਖ ਸੁਨੇਹਾ ਇਹੀ ਨਿਕਲਦਾ ਹੈ ਕਿ ਅਸਲ ਭਗਤੀ ਜਾਂ ਰੂਹਾਨੀਅਤ ਕੀ ਹੈ। ਆਪਣੀ ਨਾਸ਼ਵਾਨ ਹੋਂਦ ਨੂੰ ਪਹਿਚਾਨਣਾ, ਮਿੱਟੀ ਦਾ ਪੁਤਲਾ, ਆਪਣੀ ਮੈਂ, ਹਉਮੈ ਤੇ ਦੁਨਿਆਵੀ ਭਰਮ, ਮਾਇਆ ਨੂੰ ਛੱਡ ਕੇ ਪੂਰਾ ਸਮਰਪਣ ਕਰਨਾ, ਪਰਮਾਤਮਾ ਦੇ ਨਾਮ ਨਾਲ, ਸ਼ਬਦ ਨਾਲ ਜੁੜਨਾ ਤੇ ਫਿਰ ਬਿਨਾਂ ਸ਼ਰਤ ਵਾਲਾ ਪ੍ਰੇਮ, ਪ੍ਰੀਤ ਲਗਨ ਵਿੱਚ ਟਿਕੇ ਰਹਿਣਾ। ਤੇ ਇਸ ਸਭ ਦਾ ਨਤੀਜਾ ਹੈ ਉਹ ਅੰਦਰ ਦੀ ਖੁਸ਼ੀ ਤੇ ਲੀਨਤਾ ਜਿਸ ਨੂੰ ਆਤਮਕ ਨਾਚ ਕਿਹਾ ਗਿਆ ਹੈ।
ਤਾਂ ਅੱਜ ਦੀ ਇਸ ਵਿਚਾਰ ਚਰਚਾ ਵਿੱਚ ਅਸੀਂ ਭਗਤ ਰਵਿਦਾਸ ਜੀ ਦੇ ਸ਼ਬਦ "ਮਾਟੀ ਕੋ ਪੁਤਰਾ ਕੈਸੇ ਨਚਤ ਹੈ" ਦੇ ਪਿੱਛੇ ਜਿਹੜੇ ਗਹਿਰੇ ਅਰਥ ਨੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਸਾਡੇ ਸਰੋਤ ਲੇਖ ਵਿੱਚ ਦੱਸਿਆ ਗਿਆ ਹੈ, ਅਸੀਂ ਮਨੁੱਖੀ ਜੀਵਨ ਦੀ ਕਮਜ਼ੋਰੀ ਤੋਂ ਲੈ ਕੇ ਹਉਮੈ, ਮਾਇਆ ਤੋਂ ਮੁਕਤੀ, ਨਾਮ ਸਿਮਰਨ ਦੀ ਤਾਕਤ, ਨਿਰਸਵਾਰਥ ਪਿਆਰ ਤੇ ਅਖੀਰ ਵਿੱਚ ਪਰਮਾਤਮਾ ਨਾਲ ਇੱਕ ਹੋ ਜਾਣ ਦੇ ਆਤਮਕ ਆਨੰਦ ਤੱਕ ਦੇ ਸਫ਼ਰ ਦੇ ਵੱਖ-ਵੱਖ ਪੜਾਵਾਂ ਤੇ ਗੱਲ ਕੀਤੀ।
ਹਾਂਜੀ, ਬਿਲਕੁਲ। ਇਹ ਸ਼ਬਦ ਸਿਰਫ ਕਵਿਤਾ ਹੀ ਨਹੀਂ, ਇਹ ਤਾਂ ਪੂਰੇ ਰੂਹਾਨੀ ਰਸਤੇ ਦਾ ਨਕਸ਼ਾ ਹੈ। ਇੱਕ ਬਹੁਤ ਹੀ ਨਿੱਜੀ ਤੇ ਡੂੰਘੇ ਬਦਲਾਵ ਦੀ ਕਹਾਣੀ ਹੈ, ਇੱਕ ਆਮ ਇਨਸਾਨੀ ਸੋਚ ਤੋਂ ਉੱਠ ਕੇ ਰੱਬੀ ਸੋਚ ਤੱਕ ਪਹੁੰਚਣ ਦਾ ਸਫ਼ਰ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਸਾਡੀ ਅਸਲ ਪਹਿਚਾਨ ਸਿਰਫ ਇਹ ਸਰੀਰ ਨਹੀਂ, ਸਗੋਂ ਉਹ ਆਤਮਾ ਹੈ ਜਿਹੜੀ ਪਰਮਾਤਮਾ ਦਾ ਹਿੱਸਾ ਹੈ। ਹੁਣ ਇਸ ਸਾਰੀ ਗੱਲ ਤੋਂ ਬਾਅਦ ਸ਼ਾਇਦ ਇੱਕ ਗੱਲ ਸੋਚਣ ਵਾਲੀ ਹੈ ਕਿ ਅੱਜ ਦੇ ਇਸ ਭੱਜ-ਨੱਠ ਵਾਲੇ, ਭਟਕਣਾ ਵਾਲੇ, ਤਣਾਅ ਵਾਲੇ ਜੀਵਨ ਵਿੱਚ ਕੋਈ ਬੰਦਾ ਆਪਣੇ ਅੰਦਰ ਉਸ ਆਤਮਕ ਨਾਚ ਦੀ ਝਲਕ ਕਿਵੇਂ ਦੇਖ ਸਕਦਾ ਹੈ? ਉਹ ਅੰਦਰ ਦੀ ਸ਼ਾਂਤੀ, ਉਹ ਖੁਸ਼ੀ, ਉਹ ਲੀਨਤਾ ਦੀ ਭਾਵਨਾ, ਜਿਸ ਦੀ ਗੱਲ ਭਗਤ ਰਵਿਦਾਸ ਜੀ ਕਰ ਰਹੇ ਨੇ, ਉਸ ਵੱਲ ਜਾਣ ਦਾ ਰਸਤਾ ਕਿਵੇਂ ਲੱਭਿਆ ਜਾਵੇ? ਇਹ ਸ਼ਬਦ ਸਾਨੂੰ ਇਸ ਪਾਸੇ ਸੋਚਣ ਲਈ, ਖੋਜਣ ਲਈ ਪ੍ਰੇਰਿਤ ਕਰਦਾ ਹੈ।
ਭਗਤ ਰਵਿਦਾਸ ਜੀ ਦੇ ਇਹਨਾਂ ਬਹੁਤ ਹੀ ਕੀਮਤੀ ਤੇ ਪ੍ਰੇਰਣਾ ਦੇਣ ਵਾਲੇ ਬਚਨਾਂ ਦੀ ਇਸ